ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੁਮਨਪ੍ਰੀਤ ਕੌਰ ਤੇ ਹਾਜ਼ਰ ਹੋਇਆ ਇੱਕ ਹੋਰ ਵੱਡੀ ਅਪਡੇਟ ਦੇ ਨਾਲ, ਜੋ ਕਿ ਜੁੜੀ ਹੋਈ ਹੈ ਕ੍ਰਿਕਟ ਮੈਚ ਦੇ ਨਾਲ, ਜੋ ਕਿ ਮੈਲਬੌਰਨ ਦੇ ਵਿੱਚ ਖੇਡਿਆ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਿਤੀਸ਼ ਰੈੱਡੀ ਨੇ ਸ਼ਾਨਦਾਰ ਸੈਂਕੜੇ ਦਾ ਪ੍ਰਦਰਸ਼ਨ ਕਰਦੇ ਹੋਏ ਜਿਹੜਾ ਕਿ ਇਤਿਹਾਸ ਰਚ ਦਿੱਤਾ। ਭਾਰਤੀ ਟੀਮ ਦੇ ਨੌਜਵਾਨ ਖਿਡਾਰੀ ਨਿਤੀਸ਼ ਕੁਮਾਰ ਰੈੱਡੀ ਨੇ ਕਮਾਲ ਕਰ ਦਿੱਤਾ। ਨਿਤੀਸ਼ ਕੁਮਾਰ ਰੈੱਡੀ ਨੇ ਮੈਲਬੌਰਨ ਕ੍ਰਿਕਟ ਗਰਾਊਂਡ ਤੇ ਸ਼ਾਨਦਾਰ ਸੈਂਕੜਾ ਖੇਡ ਕੇ ਇਤਿਹਾਸ ਰਚ ਦਿੱਤਾ। ਉਹਨਾਂ ਨੇ ਸਕਾਟ ਬੋਲੈਂਡ ਦੀ ਤੀਜੀ ਗੇਂਦ ਤੇ ਚੌਕਾ ਲਗਾ ਕੇ ਆਪਣਾ ਪਹਿਲਾ ਸੈਂਕੜਾ ਪੂਰਾ ਕੀਤਾ ਤੇ ਉਹ ਟੈਸਟ ਕ੍ਰਿਕਟ ਦੇ ਵਿੱਚ ਅੱਠਵੇਂ ਨੰਬਰ ਜਾਂ ਅੱਠਵੇਂ ਕ੍ਰਮ ਤੋਂ ਹੇਠਾਂ ਬੱਲੇਬਾਜ਼ੀ ਕਰਦੇ ਹੋਏ ਸੈਂਕੜਾ ਲਗਾਉਣ ਵਾਲੇ ਟੀਮ ਇੰਡੀਆ ਦੇ ਪੰਜਵੇਂ ਬੱਲੇਬਾਜ਼ ਬਣ ਗਏ ਨੇ। ਇੱਕੀ ਸਾਲ ਦੇ ਇਸ ਆਲਰਾਊਂਡਰ ਤੋਂ ਪਹਿਲਾਂ ਇਹ ਖਾਸ ਉਪਲਬਧੀ ਰਵੀਚੰਦਰਨ ਅਸ਼ਵਿਨ, ਐਮ ਐਸ ਧੋਨੀ, ਹਰਭਜਨ ਸਿੰਘ ਅਤੇ ਕਪਿਲ ਦੇਵ ਦੇ ਨਾਲ ਹਾਸਿਲ ਸੀ ਤੇ ਹੁਣ ਅੱਠਵੇਂ ਨੰਬਰ ਜਾਂ ਹੇਠਲੇ ਕ੍ਰਮ ਦੇ ਬੱਲੇਬਾਜ਼ੀ ਕਰਦੇ ਹੋਏ ਅਸ਼ਵਿਨ ਨੇ ਚਾਰ ਸੈਂਕੜੇ ਅਤੇ ਧੋਨੀ, ਹਰਭਜਨ ਅਤੇ ਕਪਿਲ ਦੇਵ ਨੇ ਕ੍ਰਮਵਾਰ ਦੋ ਦੋ ਸੈਂਕੜੇ ਲਗਾਏ ਸਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੈਲਬੌਰਨ ਗਰਾਊਂਡ ਦੇ ਸ਼ਾਨਦਾਰ ਬੱਲੇਬਾਜ਼ੀ ਕਰਦੇ ਹੋਏ ਨਿਤੀਸ਼ ਕੁਮਾਰ ਰੈੱਡੀ ਨੇ ਇੱਕ ਸੌ ਬਹੱਤਰ ਗੇਂਦਾਂ 'ਚ ਆਪਣਾ ਪਹਿਲਾ ਸੈਂਕੜਾ ਪੂਰਾ ਕੀਤਾ। ਫਿਲਹਾਲ ਉਹ ਇੱਕ ਸੌ ਤਿੰਨ ਦੌੜਾਂ ਬਣਾ ਕੇ ਮੈਦਾਨ ਦੇ ਵਿੱਚ ਨੇ ਤੇ ਇਸ ਦੌਰਾਨ ਉਹਨਾਂ ਨੇ ਦਸ ਚੌਕੇ ਤੇ ਇੱਕ ਸ਼ਾਨਦਾਰ ਛੱਕਾ ਲਗਾਇਆ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਮੈਂ ਝੁਕੇਗਾ ਨਹੀਂ ਸਾਲਾ ਫਿਲਮ ਪੁਸ਼ਪਾ ਦਾ ਮਸ਼ਹੂਰ ਡਾਇਲੌਗ ਲੋਕਾਂ ਦੇ ਦਿਮਾਗ ਦੇ ਵਿੱਚ ਇੰਨਾ ਘਰ ਕਰ ਗਿਆ ਹੈ ਕਿ ਲੋਕ ਇਸ ਨੂੰ ਬੋਲਦੇ ਹੋਏ ਕਦੇ ਬੋਰ ਨਹੀਂ ਹੁੰਦੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਲ ਹੀ ਦੇ ਵਿੱਚ ਮੈਲਬੌਰਨ ਟੈਸਟ ਮੈਚ 'ਚ ਭਾਰਤੀ ਟੀਮ ਦੇ ਨੌਜਵਾਨ ਬੱਲੇਬਾਜ਼ ਨਿਤੀਸ਼ ਕੁਮਾਰ ਰੈੱਡੀ ਨੇ ਵੀ ਆਪਣੇ ਟੈਸਟ ਕਰੀਅਰ ਦਾ ਪਹਿਲਾ ਪੰਜਾਹ ਲਗਾਉਣ ਤੋਂ ਬਾਅਦ ਕੁਝ ਅਜਿਹਾ ਹੀ ਕੀਤਾ। ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਿਤੀਸ਼ ਰੈੱਡੀ ਪੁਸ਼ਪਾ ਅੰਦਾਜ਼ 'ਚ ਆਪਣੇ ਬੱਲੇ ਨਾਲ ਸੈਲੀਬ੍ਰੇਟ ਕਰਦਾ ਨਜ਼ਰ ਆਇਆ ਤੇ ਉਸ ਦੀ ਇਹ ਵੀਡੀਓ ਉਸ ਦੇ ਪ੍ਰਸ਼ੰਸਕਾਂ ਦਾ ਦਿਲ ਜਿੱਤ ਰਹੀ ਹੈ।